ਇਹ ਜੋ ਮਾਤਾ ਰਾਣੀ ਦਾ ਜਗਰਾਤਾ ਹਰ ਸਾਲ ਕਰਿਆ ਜਾਂਦਾ ਹੈ, ਇਹਦੇ ਬਾਰੇ ਦੱਸਿਆ ਜਾਵੇ।
ਜੈ ਮਾਤਾ ਦੀ ਜੀ। ਸਾਰੇ ਭਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ 24ਵਾਂ ਭਗਵਤੀ ਜਾਗਰਣ ਹੈ, ਉਹ ਦਾਣਾ ਮੰਡੀ ਨੀਅਰ ਨਿੱਕੂ ਚੱਕ ਜਗਿਆਲ ਰੋਡ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ 24 ਸਾਲ ਲਗਾਤਾਰ ਹੋ ਗਏ ਨੇ, ਜਿਹੜੀ ਮਾਤਾ ਰਾਣੀ ਦੀ ਜਿਹੜੀ ਜੋਤ ਹੈ, ਉਹ ਜਵਾਲਾ ਜੀ ਤੋਂ ਲਿਆਈ ਜਾਂਦੀ ਹੈ ਤੇ 9 ਦਿਨ ਤੱਕ ਲਗਾਤਾਰ ਉਹਦਾ ਪੂਜਨ ਹੁੰਦਾ। ਉਸ ਤੋਂ ਬਾਅਦ ਫਿਰ ਜਵਾਲਾ ਜੀ ਲੈ ਕੇ ਜਾਇਆ ਜਾਂਦਾ ਹੈ ਤੇ 11 ਤਰੀਕ ਨੂੰ ਲੰਗਰ ਤੇ ਰਾਤ ਨੂੰ ਜਾਗਰਣ। ਤੇ ਜਿਹੜੀ ਆਉਣ ਵਾਲੀ ਪਾਰਟੀ ਹੈ, ਉਹ ਪ੍ਰਿਆ ਅਤਰੀ ਜੀ ਆਪਣੇ ਮਤਲਬ ਕਿ ਮਾਤਾ ਦੇ ਗੀਤਾਂ ਦਾ ਗੁਣਗਾਨ ਕਰਨਗੇ ਤੇ ਸਾਰੇ ਭਗਤ ਜਨਾਂ ਨੂੰ ਅਰਦਾਸ ਹੈ ਕਿ ਆ ਕੇ ਹੁੰਮ ਹੁਮਾ ਕੇ ਆ ਕੇ ਜਾਗਰਣ ਦੀ ਔਰ ਭੰਡਾਰੇ ਦੀ ਆਪਣੀ ਰੌਣਕ ਵਧਾਓ ਜੀ।
ਇਹ ਜੋ ਮਾਤਾ ਰਾਣੀ ਦਾ ਜਗਰਾਤਾ ਹਰ ਸਾਲ ਕਰਿਆ ਜਾਂਦਾ ਹੈ, ਇਹਦੇ ਬਾਰੇ ਦੱਸਿਆ ਜਾਵੇ।
ਜੈ ਮਾਤਾ ਦੀ ਜੀ। ਸਾਰੇ ਭਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ 24ਵਾਂ ਭਗਵਤੀ ਜਾਗਰਣ ਹੈ, ਉਹ ਦਾਣਾ ਮੰਡੀ ਨੀਅਰ ਨਿੱਕੂ ਚੱਕ ਜਗਿਆਲ ਰੋਡ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ 24 ਸਾਲ ਲਗਾਤਾਰ ਹੋ ਗਏ ਨੇ, ਜਿਹੜੀ ਮਾਤਾ ਰਾਣੀ ਦੀ ਜਿਹੜੀ ਜੋਤ ਹੈ, ਉਹ ਜਵਾਲਾ ਜੀ ਤੋਂ ਲਿਆਈ ਜਾਂਦੀ ਹੈ ਤੇ 9 ਦਿਨ ਤੱਕ ਲਗਾਤਾਰ ਉਹਦਾ ਪੂਜਨ ਹੁੰਦਾ। ਉਸ ਤੋਂ ਬਾਅਦ ਫਿਰ ਜਵਾਲਾ ਜੀ ਲੈ ਕੇ ਜਾਇਆ ਜਾਂਦਾ ਹੈ ਤੇ 11 ਤਰੀਕ ਨੂੰ ਲੰਗਰ ਤੇ ਰਾਤ ਨੂੰ ਜਾਗਰਣ। ਤੇ ਜਿਹੜੀ ਆਉਣ ਵਾਲੀ ਪਾਰਟੀ ਹੈ, ਉਹ ਪ੍ਰਿਆ ਅਤਰੀ ਜੀ ਆਪਣੇ ਮਤਲਬ ਕਿ ਮਾਤਾ ਦੇ ਗੀਤਾਂ ਦਾ ਗੁਣਗਾਨ ਕਰਨਗੇ ਤੇ ਸਾਰੇ ਭਗਤ ਜਨਾਂ ਨੂੰ ਅਰਦਾਸ ਹੈ ਕਿ ਆ ਕੇ ਹੁੰਮ ਹੁਮਾ ਕੇ ਆ ਕੇ ਜਾਗਰਣ ਦੀ ਔਰ ਭੰਡਾਰੇ ਦੀ ਆਪਣੀ ਰੌਣਕ ਵਧਾਓ ਜੀ।